12 ਅਕਤੂਬਰ 1972 ਨੂੰ ਇੱਕ ਛੋਟਾ ਜਿਹਾ ਚਾਰਟਰਡ ਪਲੇਨ ਸਾਊਥ ਅਮਰੀਕਾ ਦੇ ਇੱਕ ਦੇਸ਼ ਉਰੂਗਵੇ ਤੋਂ ਚਿੱਲੀ ਦੀ ਰਾਜਧਾਨੀ ਸੈਂਟੀਆਗੋ ਦੇ ਲਈ ਉਡਾਨ ਭਰਦਾ ਹੈ। ਇਸ ਜਹਾਜ਼ ਦੇ ਅੰਦਰ ਹੁੰਦੇ ਨੇ ਰਗਬੀ ਟੀਮ ਦੇ ਕੁਝ ਖਿਡਾਰੀ ਆਪਣੇ ਦੋਸਤ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ। ਕੁੱਲ ਮਿਲਾ ਕੇ 45 ਯਾਤਰੀ ਇਸ ਜਹਾਜ਼ ਦੇ ਅੰਦਰ ਸਵਾਰ ਹੁੰਦੇ ਨੇ। ਆਮ ਤੌਰ ਤੇ ਉਰੂਗਵੇ ਤੋਂ ਸੈਂਟੀਆਗੋ ਜਾਣ ਦੇ ਲਈ ਸਿਰਫ 3 ਘੰਟੇ ਲੱਗਦੇ ਨੇ, ਪਰ ਇਸ 3 ਘੰਟਿਆਂ ਦੇ ਸਫ਼ਰ ਦੇ ਦੌਰਾਨ ਇਸ ਦੇ ਰਸਤੇ ਦੇ ਵਿੱਚ ਆਉਂਦੀਆਂ ਨੇ ਐਂਡੀਜ਼ ਦੀਆਂ ਸਭ ਤੋਂ ਖਤਰਨਾਕ ਪਹਾੜੀਆਂ। ਸਾਊਥ ਅਮਰੀਕਾ ਦੇ ਵਿੱਚ ਮੌਜੂਦ ਐਂਡੀਜ਼ ਦੀਆਂ ਪਹਾੜੀਆਂ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਲੰਬੀਆਂ ਪਹਾੜੀਆਂ ਦੀ ਸ਼੍ਰੇਣੀ ਦੇ ਵਿੱਚ ਆਉਂਦੀਆਂ ਨੇ। ਇਹ ਹਿਮਾਲਿਆ ਦੀਆਂ ਪਹਾੜੀਆਂ ਤੋਂ ਬਾਅਦ ਸਭ ਤੋਂ ਉੱਚੀਆਂ ਪਹਾੜੀਆਂ ਮੰਨੀਆਂ ਜਾਂਦੀਆਂ ਨੇ ਪੂਰੀ ਦੁਨੀਆ ਦੀਆਂ, ਤੇ ਇਹੀ ਖੂਬਸੂਰਤ ਪਹਾੜੀਆਂ ਅੱਗੇ ਚੱਲ ਕੇ ਇਹਨਾਂ ਸਾਰੇ ਯਾਤਰੀਆਂ ਦੇ ਲਈ ਇੱਕ ਦਰਦਨਾਕ ਯਾਦਾਂ ਬਣ ਜਾਂਦੀਆਂ ਨੇ। 12 ਅਕਤੂਬਰ ਨੂੰ ਇਹਨਾਂ ਪਹਾੜੀਆਂ ਦੇ ਅੰਦਰ ਇੱਕ ਖਤਰਨਾਕ ਬਰਫ਼ ਦਾ ਤੂਫਾਨ ਆਉਂਦਾ ਹੈ, ਜਿਸ ਕਾਰਨ ਪਾਇਲਟ ਇਹ ਫੈਸਲਾ ਲੈਂਦੇ ਨੇ ਕਿ ਅੱਜ ਦੀ ਰਾਤ ਉਹ ਅਰਜਨਟੀਨਾ ਦੇ ਇੱਕ ਸ਼ਹਿਰ ਮੈਂਡੋਜ਼ਾ ਦੇ ਵਿੱਚ ਰੁਕਣਗੇ ਤੇ ਕੱਲ ਮੌਸਮ ਸਾਫ਼ ਹੋਣ ਤੋਂ ਬਾਅਦ ਉਹ ਫਿਰ ਤੋਂ ਉਡਾਨ ਭਰਨਗੇ। ਅਗਲੇ ਦਿਨ 13 ਅਕਤੂਬਰ ਦੁਪਹਿਰ ਦੇ 2 ਵਜੇ ਫਿਰ ਤੋਂ ਇਹ ਜਹਾਜ਼ ਉਡਾਨ ਭਰਦਾ ਹੈ ਤੇ ਲਗਾਤਾਰ ਅਗਲੇ 1 ਘੰਟੇ ਤੱਕ ਇਹ ਸਫ਼ਰ ਬਿਲਕੁਲ ਨਾਰਮਲ ਚੱਲਦਾ ਹੈ। ਇਹ ਜਹਾਜ਼ ਸੈਂਟੀਆਗੋ ਦੇ ਨੇੜੇ ਪਹੁੰਚ ਰਿਹਾ ਸੀ, ਪਰ ਹਜੇ ਤੱਕ ਵੀ ਇਹ ਪਹਾੜੀ ਖੇਤਰ ਦੇ ਉੱਪਰ ਹੀ ਉੱਡ ਰਿਹਾ ਸੀ। ਜਦੋਂ ਹੀ ਪਾਇਲਟ ਜਹਾਜ਼ ਨੂੰ ਥੱਲੇ ਨੂੰ ਕਰਦੇ ਨੇ ਤੇ ਉਸ ਸਮੇਂ ਹੀ ਜਹਾਜ਼ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਹਿਲਜੁਲ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਜਹਾਜ਼ ਬਹੁਤ ਤੇਜ਼ੀ ਦੇ ਨਾਲ ਹਿੱਲਣ ਲੱਗਦਾ ਹੈ ਤੇ ਦੇਖਦੇ ਹੀ ਦੇਖਦੇ ਪੂਰਾ ਜਹਾਜ਼ ਬੱਦਲਾਂ ਦੇ ਵਿੱਚ ਚਲਿਆ ਜਾਂਦਾ ਹੈ, ਜਿਸ ਦੇ ਕਾਰਨ ਪਾਇਲਟ ਨੂੰ ਸਾਹਮਣੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਪਰ ਜਿਵੇਂ ਹੀ ਇਹ ਜਹਾਜ਼ ਬੱਦਲਾਂ ਤੋਂ ਬਾਹਰ ਨਿਕਲਦਾ ਹੈ ਤਾਂ ਇਸ ਦੇ ਸਾਹਮਣੇ ਮੌਜੂਦ ਹੁੰਦਾ ਹੈ ਇੱਕ ਬਹੁਤ ਵੱਡਾ ਪਹਾੜ। ਇਸ ਤੋਂ ਬਾਅਦ ਪਾਇਲਟ ਜਹਾਜ਼ ਨੂੰ ਉੱਪਰ ਵੱਲ ਨੂੰ ਮੋੜਨ ਦੀ ਕੋਸ਼ਿਸ਼ ਕਰਦੇ ਨੇ। ਉਹ ਜਹਾਜ਼ ਦੇ ਐਲਟੀਟਿਊਡ ਨੂੰ ਵਧਾਉਣ ਦੇ ਲਈ ਪੂਰੀ ਪਾਵਰ ਲਗਾ ਦਿੰਦੇ ਨੇ, ਪਰ ਹੁਣ ਤੱਕ ਕਾਫੀ ਦੇਰ ਹੋ ਚੁੱਕੀ ਸੀ, ਕਿਉਂਕਿ ਜਹਾਜ਼ ਦਾ ਪਿਛਲਾ ਹਿੱਸਾ ਪਹਾੜ ਦੇ ਨਾਲ ਟਕਰਾ ਜਾਂਦਾ ਹੈ ਤੇ ਇਹ ਜਹਾਜ਼ ਦੋ ਹਿੱਸਿਆਂ ਦੇ ਵਿੱਚ ਟੁੱਟ ਜਾਂਦਾ ਹੈ ਤੇ ਇਸ ਜਹਾਜ਼ ਦੇ ਪਿੱਛੇ ਬੈਠੇ ਤਿੰਨ ਯਾਤਰੀ ਹਵਾ ਦੇ ਵਿੱਚ ਉੱਡ ਜਾਂਦੇ ਨੇ। ਕੁਝ ਸਮੇਂ ਲਈ ਇਸ ਤੋਂ ਬਾਅਦ ਫਿਰ ਜਹਾਜ਼ ਹਵਾ ਦੇ ਵਿੱਚ ਰਹਿੰਦਾ ਹੈ, ਪਰ ਫਿਰ ਇਹ ਇੱਕ ਪਹਾੜ ਦੇ ਨਾਲ ਟਕਰਾ ਜਾਂਦਾ ਹੈ ਤੇ ਇਸ ਦੇ ਵਿੱਚ ਕੁਝ ਬੈਠੇ ਯਾਤਰੀ ਉੱਥੇ ਥੱਲੇ ਡਿੱਗ ਪੈਂਦੇ ਨੇ। ਇਸ ਤੋਂ ਬਾਅਦ ਇਸ ਜਹਾਜ਼ ਦਾ ਸਿਰਫ ਅਗਲਾ ਹਿੱਸਾ ਹੀ ਬਚਦਾ ਹੈ, ਜਿਹੜਾ ਕਿ ਇੱਕ ਗਲੇਸ਼ੀਅਰ ਦੇ ਉੱਪਰ ਜਾ ਕੇ ਡਿੱਗਦਾ ਹੈ ਤੇ ਇਹ ਜਹਾਜ਼ ਦਾ ਅਗਲਾ ਹਿੱਸਾ 350 ਕਿਲੋਮੀਟਰ ਤੋਂ ਵੱਧ ਦੀ ਰਫ਼ਤਾਰ ਦੇ ਨਾਲ ਉਸ ਗਲੇਸ਼ੀਅਰ ਤੋਂ ਪਹਾੜ ਦੇ ਥੱਲੇ ਵੱਲ ਨੂੰ ਰੁੜਦਾ ਆਉਂਦਾ ਹੈ ਤੇ ਜਹਾਜ਼ ਦਾ ਇਹ ਅਗਲਾ ਹਿੱਸਾ ਗਲੇਸ਼ੀਅਰ ਤੋਂ ਲਗਭਗ 700 ਮੀਟਰ ਥੱਲੇ ਆ ਕੇ ਇੱਕ ਪਹਾੜ ਦੇ ਨਾਲ ਟਕਰਾ ਕੇ ਰੁਕਦਾ ਹੈ। ਇਸ ਹਾਦਸੇ ਦੇ ਵਿੱਚ ਲਗਭਗ 12 ਲੋਕ ਮਾਰੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਦੋ ਪਾਇਲਟ ਵੀ ਸ਼ਾਮਲ ਹੁੰਦੇ ਨੇ, ਜਿਹੜੇ ਕਿ ਕਾਕਪਿਟ ਦੇ ਕ੍ਰੈਸ਼ ਹੋਣ ਦੇ ਕਾਰਨ ਤੁਰੰਤ ਹੀ ਮਾਰੇ ਜਾਂਦੇ ਨੇ। ਇਹ ਹਵਾਈ ਜਹਾਜ਼ ਹੁਣ ਐਂਡੀਜ਼ ਦੀਆਂ ਬਰਫੀਲੀਆਂ ਪਹਾੜੀਆਂ ਦੇ ਉੱਪਰ 3570 ਮੀਟਰ ਦੀ ਉਚਾਈ ਦੇ ਉੱਪਰ ਟੁੱਟਿਆ ਪਿਆ ਸੀ। ਇਸ ਹਾਦਸੇ ਦੇ ਦੌਰਾਨ ਇਸ ਜਹਾਜ਼ ਦੇ ਵਿੱਚ ਮੌਜੂਦ 33 ਯਾਤਰੀ ਬਚ ਜਾਂਦੇ ਨੇ, ਪਰ ਉਹਨਾਂ ਦੇ ਵਿੱਚੋਂ ਕਈ ਯਾਤਰੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੁੰਦੇ ਨੇ ਤੇ ਬਚੇ ਹੋਏ ਯਾਤਰੀਆਂ ਦੇ ਵਿੱਚੋਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਹੈ ਕਿ ਇਸ ਟਾਈਮ ਉਹ ਕਿੱਥੇ ਨੇ ਤੇ ਇੱਥੋਂ ਹੀ ਸ਼ੁਰੂ ਹੁੰਦੀ ਹੈ ਇਹਨਾਂ ਦੇ ਦਰਦਨਾਕ ਸੰਘਰਸ਼ ਦੀ ਕਹਾਣੀ। ਅਗਲੇ 2 ਮਹੀਨੇ ਇਹ ਕਿਸ ਤਰ੍ਹਾਂ ਦੇ ਨਾਲ ਸਰਵਾਈਵ ਕਰਦੇ ਨੇ, ਇਸ ਦੇ ਬਾਰੇ ਨਾ ਤਾਂ ਤੁਸੀਂ ਕਲਪਨਾ ਕਰ ਸਕਦੇ ਹੋ ਤੇ ਨਾ ਹੀ ਮੈਂ। ਅੱਗੇ ਜਾ ਕੇ ਇਹਨਾਂ ਦੇ ਵਿੱਚੋਂ ਕੌਣ-ਕੌਣ ਬਚਦੇ ਨੇ, ਇਹ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਜੋ ਟੀਵੀ। ਇਹ ਦਿਲ ਦਹਿਲਾ ਦੇਣ ਵਾਲੀ ਸੱਚੀ ਘਟਨਾ ਹੈ ਉਰੂਗੁਆਏ ਦੀ ਫਲਾਈਟ 571 ਦੀ। ਇਸ ਕ੍ਰੈਸ਼ ਤੋਂ ਤੁਰੰਤ ਬਾਅਦ ਦੋ ਲੋਕ ਅਜਿਹੇ ਸਨ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਨਹੀਂ ਲੱਗੀ ਸੀ ਤੇ ਉਹ ਇਸ ਕ੍ਰੈਸ਼ ਦੇ ਵਿੱਚੋਂ ਸਹੀ ਸਲਾਮਤ ਬਚ ਗਏ ਸਨ। ਇਹਨਾਂ ਦੇ ਵਿੱਚੋਂ 20 ਸਾਲ ਦਾ ਰੋਬਰਟ ਸੀ ਤੇ 19 ਸਾਲ ਦਾ ਜਰਬਾਈਨੋ ਸੀ। ਇਹ ਦੋਨੇ ਮੈਡੀਕਲ ਦੇ ਸਟੂਡੈਂਟ ਸਨ ਤੇ ਇਹ ਤੁਰੰਤ ਹੀ ਆਪਣੇ ਕੰਮ ਤੇ ਲੱਗ ਜਾਂਦੇ ਨੇ, ਯਾਨੀ ਕਿ ਜ਼ਖਮੀਆਂ ਦੀ ਮਦਦ ਕਰਨ ਲਈ ਲੱਗ ਜਾਂਦੇ ਨੇ। ਜਿੰਨਾ ਇਹਨਾਂ ਤੋਂ ਬਣਦਾ ਹੈ ਇਹ ਕਰਦੇ ਨੇ, ਬਚੇ ਹੋਏ ਲੋਕਾਂ ਦੀ ਮਲ੍ਹਮ ਪੱਟੀ ਕਰਦੇ ਨੇ। ਇਸ ਘਟਨਾ ਤੋਂ 1 ਘੰਟਾ ਬਾਅਦ ਤੁਰੰਤ ਹੀ ਹਵਾਈ ਜਹਾਜ਼ ਨੂੰ ਲੱਭਣ ਦੇ ਲਈ ਇੱਕ ਸਰਚ ਆਪਰੇਸ਼ਨ ਸ਼ੁਰੂ ਕੀਤਾ ਜਾਂਦਾ ਹੈ ਤੇ ਚਾਰ ਹਵਾਈ ਜਹਾਜ਼ ਇਹਨਾਂ ਯਾਤਰੀਆਂ ਨੂੰ ਲੱਭਣ ਦੇ ਲਈ ਭੇਜੇ ਜਾਂਦੇ ਨੇ। ਪਰ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਸੀ, ਉਸ ਦਾ ਰੰਗ ਚਿੱਟਾ ਹੋਣ ਕਰਕੇ ਇਹਨਾਂ ਜਹਾਜ਼ਾਂ ਨੂੰ ਕੁਝ ਵੀ ਸੁਰਾਗ ਨਹੀਂ ਮਿਲਦਾ, ਕਿਉਂਕਿ ਇਹ ਜਹਾਜ਼ ਇੱਕ ਅਜਿਹੀ ਜਗ੍ਹਾ ਦੇ ਉੱਪਰ ਕ੍ਰੈਸ਼ ਹੋਇਆ ਸੀ ਜਿੱਥੇ ਚਾਰੇ ਪਾਸੇ ਚਿੱਟੀ ਬਰਫ਼ ਸੀ, ਜਿਸ ਕਰਕੇ ਇਸ ਜਹਾਜ਼ ਨੂੰ ਲੱਭਣਾ ਹੁਣ ਹੋਰ ਬਹੁਤ ਜ਼ਿਆਦਾ ਮੁਸ਼ਕਲ ਹੋ ਚੁੱਕਿਆ ਸੀ। ਜਹਾਜ਼ ਦੇ ਵਿੱਚ ਮੌਜੂਦ ਬਚੇ ਹੋਏ ਯਾਤਰੀ ਹੁਣ ਇਹ ਚੀਜ਼ ਸੋਚ ਰਹੇ ਨੇ ਕਿ ਕਿਸੇ ਤਰੀਕੇ ਨਾਲ ਉਹ ਅੱਜ ਦੀ ਰਾਤ ਕੱਢ ਲੈਣ, ਕੱਲ੍ਹ ਨੂੰ ਤਾਂ ਸਰਚ ਟੀਮ ਉਹਨਾਂ ਨੂੰ ਲੱਭ ਹੀ ਲਵੇਗੀ। ਤੇ ਪੰਜ ਯਾਤਰੀ ਉਸ ਪਹਿਲੀ ਹੀ ਬਰਫੀਲੀ ਰਾਤ ਨੂੰ ਨਹੀਂ ਬਚ ਪਾਉਂਦੇ। ਹੁਣ ਇਸ ਜਹਾਜ਼ ਦੇ ਵਿੱਚ ਟੋਟਲ 28 ਲੋਕ ਬਚਦੇ ਨੇ ਤੇ ਜਹਾਜ਼ ਦੇ ਵਿੱਚ ਬਚੇ ਹੋਏ ਲੋਕ ਇਹ ਮਰੇ ਹੋਏ ਲੋਕਾਂ ਦੀ ਬਾਡੀ ਨੂੰ ਆਪਣੇ ਉੱਪਰ ਪਾਉਂਦੇ ਨੇ ਤਾਂ ਕਿ ਉਹ ਠੰਡ ਤੋਂ ਬਚ ਸਕਣ। ਤੇ ਜਹਾਜ਼ ਦੇ ਵਿੱਚ ਮੌਜੂਦ ਲਗੇਜ ਤੇ ਸੀਟਾਂ ਦੀ ਵਰਤੋਂ ਕਰਕੇ ਜਹਾਜ਼ ਦੇ ਪਿਛਲਾ ਹਿੱਸਾ ਜਿਹੜਾ ਟੁੱਟ ਗਿਆ ਹੈ, ਉਸ ਨੂੰ ਬੰਦ ਕਰਦੇ ਨੇ ਤਾਂ ਕਿ ਉਹ ਗਰਮ ਰਹਿ ਸਕਣ ਤੇ ਅੱਜ ਦੀ ਰਾਤ ਬਚ ਸਕਣ। ਅਗਲੇ ਦਿਨ ਯਾਨੀ ਕਿ 14 ਅਕਤੂਬਰ ਨੂੰ ਅਰਜਨਟੀਨਾ, ਚਿੱਲੀ ਅਤੇ ਉਰੂਗੁਆਏ ਤੋਂ 11 ਜਹਾਜ਼ ਸਰਚ ਆਪਰੇਸ਼ਨ ਦੇ ਲਈ ਭੇਜੇ ਜਾਂਦੇ ਨੇ, ਪਰ ਇਹ ਸਾਰੇ ਜਹਾਜ਼ ਮਿਲ ਕੇ ਵੀ ਇਸ ਕ੍ਰੈਸ਼ ਹੋਏ ਜਹਾਜ਼ ਨੂੰ ਨਹੀਂ ਲੱਭ ਪਾਉਂਦੇ। ਯਾਤਰੀ ਆਪਣੇ ਕ੍ਰੈਸ਼ ਹੋਏ ਹਵਾਈ ਜਹਾਜ਼ ਦੇ ਉੱਪਰ ਲਿਪਸਟਿਕ ਦੀ ਮਦਦ ਦੇ ਨਾਲ SOS ਲਿਖਣ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਉਹ ਆਪਣੇ ਬੈਗਸ ਦੀ ਮਦਦ ਦੇ ਨਾਲ ਬਰਫ਼ ਦੇ ਉੱਪਰ ਕ੍ਰਾਸ ਦਾ ਨਿਸ਼ਾਨ ਵੀ ਬਣਾਉਂਦੇ ਨੇ ਤਾਂ ਕਿ ਪਾਇਲਟ ਉਸ ਨੂੰ ਦੇਖ ਸਕਣ। ਉਸ ਦਿਨ ਇਹਨਾਂ ਨੂੰ ਤਿੰਨ ਹਵਾਈ ਜਹਾਜ਼ ਵੀ ਨਜ਼ਰ ਆਉਂਦੇ ਨੇ। ਉਹਨਾਂ ਨੂੰ ਦੇਖ ਕੇ ਆਪਣੇ ਹੱਥ ਪੈਰ ਹਿਲਾਉਂਦੇ ਨੇ, ਚੀਕਾਂ ਮਾਰਦੇ ਨੇ, ਪਰ ਛੇਤੀ ਹੀ ਇਹਨਾਂ ਨੂੰ ਮਹਿਸੂਸ ਹੋ ਜਾਂਦਾ ਹੈ ਕਿ ਉਹਨਾਂ ਚੋਂ ਕਿਸੇ ਜਹਾਜ਼ ਨੇ ਵੀ ਇਹਨਾਂ ਨੂੰ ਨਹੀਂ ਦੇਖਿਆ ਤੇ ਇਹਨਾਂ ਯਾਤਰੀਆਂ ਦਾ ਇੱਕ ਹੋਰ ਦਿਨ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਨਿਕਲ ਜਾਂਦਾ ਹੈ। ਕ੍ਰੈਸ਼ ਹੋਣ ਦੇ 3 ਦਿਨਾਂ ਬਾਅਦ ਫਰਨਾਂਡੋ ਬਰੈਵੋ, ਜਿਹੜਾ ਕਿ ਕੋਮਾ ਦੇ ਵਿੱਚ ਚਲਾ ਗਿਆ ਸੀ, ਉਹ ਜਾਗ ਜਾਂਦਾ ਹੈ ਤੇ ਉਸ ਨੂੰ ਉੱਠਦੇ ਹੀ ਪਤਾ ਲੱਗਦਾ ਹੈ ਕਿ ਇਸ ਹਾਦਸੇ ਦੇ ਵਿੱਚ ਉਸ ਦੀ ਮਾਂ ਮਰ ਚੁੱਕੀ ਹੈ ਤੇ ਉਸ ਦੀ 19 ਸਾਲਾ ਭੈਣ ਬਹੁਤ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੈ। ਪ੍ਰਾਡੋ ਆਪਣੀ ਭੈਣ ਨੂੰ ਜਿਉਂਦਾ ਰੱਖਣ ਦੇ ਲਈ ਪੂਰੀ ਕੋਸ਼ਿਸ਼ ਕਰਦਾ ਹੈ ਤੇ ਉਸ ਨੂੰ ਖਾਣ ਪੀਣ ਦੀਆਂ ਚੀਜ਼ਾਂ ਵੀ ਦਿੰਦਾ ਹੈ, ਪਰ ਕ੍ਰੈਸ਼ ਤੋਂ 8 ਦਿਨਾਂ ਬਾਅਦ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਦੀ ਭੈਣ ਵੀ ਮਰ ਜਾਂਦੀ ਹੈ, ਕਿਉਂਕਿ ਇਸ ਹਵਾਈ ਜਹਾਜ਼ ਦੇ ਵਿੱਚ ਜ਼ਿਆਦਾਤਰ ਯਾਤਰੀ ਅਜਿਹੇ ਸਨ ਜਿਹੜੇ ਕਿ ਗਰਮ ਇਲਾਕਿਆਂ ਦੇ ਵਿੱਚ ਰਹਿੰਦੇ ਸੀ। ਇਸ ਕਰਕੇ ਹੀ ਇਹਨਾਂ ਯਾਤਰੀਆਂ ਨੂੰ -30 ਡਿਗਰੀ ਦੀ ਠੰਡ ਤੋਂ ਬਚਣਾ ਮੁਸ਼ਕਲ ਹੋ ਗਿਆ ਸੀ। ਕ੍ਰੈਸ਼ ਦੇ 8 ਦਿਨਾਂ ਬਾਅਦ ਰੈਸਕਿਊ ਟੀਮ ਇਹ ਚੀਜ਼ ਸੋਚ ਰਹੀਆਂ ਨੇ ਕਿ ਇੰਨੀ ਜ਼ਿਆਦਾ ਠੰਡ ਦੇ ਵਿੱਚ ਹੁਣ ਕੋਈ ਵੀ ਯਾਤਰੀ ਜਿਉਂਦਾ ਨਹੀਂ ਬਚਿਆ ਹੋਵੇਗਾ। ਇਸ ਕਰਕੇ 142 ਘੰਟਿਆਂ ਤੇ 30 ਮਿੰਟ ਦੀ ਸਰਚ ਤੋਂ ਬਾਅਦ ਇਹ ਸਰਚ ਆਪਰੇਸ਼ਨ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਉਧਰ ਜਹਾਜ਼ ਦੇ ਇੱਕ ਹਿੱਸੇ ਦੇ ਵਿੱਚੋਂ ਇਹਨਾਂ ਯਾਤਰੀਆਂ ਨੂੰ ਇੱਕ ਟਰਾਂਜ਼ਿਸਟਰ ਰੇਡੀਓ ਮਿਲ ਜਾਂਦਾ ਹੈ ਤੇ ਇਹ ਬਚੇ ਹੋਏ ਯਾਤਰੀਆਂ ਦੇ ਵਿੱਚੋਂ ਇੱਕ ਯਾਤਰੀ ਰੋਏ ਇਲੈਕਟ੍ਰੋਨਿਕਸ ਦਾ ਮਾਹਰ ਸੀ। ਉਸ ਦਾ ਨੇ ਰੇਡੀਓ ਨੂੰ ਔਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਇੱਕ ਲੰਬਾ ਸਾਰਾ ਐਂਟੀਨਾ ਬਣਾਉਂਦੇ ਨੇ ਤੇ ਲਗਾਤਾਰ 2 ਦਿਨਾਂ ਦੀ ਇਹਨਾਂ ਦੀ ਮਿਹਨਤ ਤੋਂ ਬਾਅਦ ਆਖਰਕਾਰ ਉਹ ਰੇਡੀਓ ਔਨ ਹੋ ਜਾਂਦਾ ਹੈ। ਤੇ ਰੇਡੀਓ ਦੇ ਔਨ ਹੋਣ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਰੇਡੀਓ ਦੇ ਰਾਹੀਂ ਹੁਣ ਸਿਰਫ ਵਨ ਵੇ ਕਮਿਊਨੀਕੇਸ਼ਨ ਹੋ ਸਕਦਾ ਹੈ, ਮਤਲਬ ਕਿ ਹੁਣ ਸਿਰਫ ਕੱਲੀਆਂ ਬਾਹਰ ਦੀਆਂ ਆਵਾਜ਼ਾਂ ਸੁਣ ਸਕਦੇ ਨੇ, ਆਪਣਾ ਕੋਈ ਮੈਸੇਜ ਨਹੀਂ ਦੇ ਸਕਦੇ। ਇਸ ਰੇਡੀਓ ਦੇ ਔਨ ਹੋਣ ਤੋਂ ਬਾਅਦ ਹੀ ਉਹਨਾਂ ਨੂੰ ਖਬਰਾਂ ਦੇ ਵਿੱਚ ਇਸ ਚੀਜ਼ ਬਾਰੇ ਪਤਾ ਲੱਗਦਾ ਹੈ ਕਿ ਸਰਚ ਆਪਰੇਸ਼ਨ ਹੁਣ ਬੰਦ ਕੀਤਾ ਜਾ ਚੁੱਕਾ ਹੈ। ਇਹ ਸੁਣਨ ਤੋਂ ਬਾਅਦ ਸਾਰੇ ਲੋਕ ਹੁਣ ਉਮੀਦ ਨੂੰ ਖੋ ਦਿੰਦੇ ਨੇ ਤੇ ਰੋਣ ਲੱਗ ਜਾਂਦੇ ਨੇ। ਇਹਨਾਂ ਲੋਕਾਂ ਨੂੰ ਹੁਣ ਬਰਫ਼ ਦੇ ਵਿੱਚ ਫਸੇ ਹੋਏ ਕਈ ਦਿਨ ਹੋ ਚੁੱਕੇ ਸਨ ਤੇ ਇਹਨਾਂ ਕੋਲ ਜਿਹੜਾ ਹੁਣ ਖਾਣਾ ਸੀ, ਉਹ ਵੀ ਨਾ ਮਾਤਰ ਦਾ ਹੀ ਬਚਿਆ ਸੀ ਤੇ ਇਹ ਬਚਿਆ ਬਚਿਆ ਖਾਣਾ ਵੀ ਜਿਵੇਂ ਜਿਵੇਂ ਦਿਨ ਲੰਘਦੇ ਸੀ, ਖਤਮ ਹੋਈ ਜਾ ਰਿਹਾ ਸੀ। ਇਹਨਾਂ ਦੇ ਕੋਲ ਹੁਣ ਖਾਣੇ ਦੀ ਕਾਫੀ ਜ਼ਿਆਦਾ ਕਮੀ ਹੋ ਚੁੱਕੀ ਸੀ, ਜਿਨ੍ਹਾਂ ਦੇ ਵਿੱਚ ਸਿਰਫ ਅੱਠ ਚਾਕਲੇਟ ਬਾਰ, ਕੁਝ ਮਸਲ ਦੇ ਡੱਬੇ, ਤਿੰਨ ਜਾਰ ਜੈਮ ਦੇ, ਇੱਕ ਆਲਮੰਡ ਦਾ ਜਾਰ, ਕੈਂਡੀਜ਼ ਤੇ ਇੱਕ ਵਾਈਨ ਦੀ ਬੋਤਲ ਬਚੀ ਸੀ। ਇਹਨਾਂ ਨੇ ਸਾਰੇ ਖਾਣੇ ਨੂੰ ਬਹੁਤ ਸੰਜਮ ਦੇ ਨਾਲ ਵਰਤਿਆ, ਪਰ 3-4 ਦਿਨਾਂ ਦੇ ਵਿੱਚ ਹੀ ਇਹ ਸਾਰਾ ਖਾਣਾ ਵੀ ਖਤਮ ਹੋਣ ਲੱਗਿਆ। ਹੁਣ ਇਸ ਜਹਾਜ਼ ਨੂੰ ਕ੍ਰੈਸ਼ ਹੋਏ 11 ਦਿਨ ਬੀਤ ਚੁੱਕੇ ਸਨ ਤੇ ਇਹਨਾਂ ਦੇ ਕੋਲ ਸਾਰਾ ਖਾਣਾ ਖਤਮ ਹੋ ਗਿਆ ਸੀ। ਹੁਣ ਜਹਾਜ਼ ਦੇ ਵਿੱਚ ਮੌਜੂਦ ਲੋਕਾਂ ਨੇ ਭੁੱਖ ਦੇ ਮਾਰੇ ਜਹਾਜ਼ ਦੇ ਹਿੱਸਿਆਂ ਨੂੰ ਹੀ ਖਾਣਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਕਾਟਨ ਦੀਆਂ ਸੀਟਾਂ ਤੇ ਲੈਦਰ ਵਗੈਰਾ, ਪਰ ਇਹਨਾਂ ਨੂੰ ਖਾਣ ਦੇ ਨਾਲ ਤੁਰੰਤ ਹੀ ਉਹ ਬਿਮਾਰ ਪੈ ਗਏ। ਹੁਣ ਹਾਲਾਤ ਇੰਨੇ ਮਾੜੇ ਹੋ ਚੁੱਕੇ ਸਨ ਕਿ ਇਸ ਤੋਂ ਬਾਅਦ ਜਿਹੜਾ ਯਾਤਰੀਆਂ ਨੇ ਕੀਤਾ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹਨਾਂ ਯਾਤਰੀਆਂ ਨੇ ਫੈਸਲਾ ਕੀਤਾ ਕਿ ਜਿਉਂਦੇ ਰਹਿਣ ਦੇ ਲਈ ਹੁਣ ਉਹਨਾਂ ਨੂੰ ਮਰੇ ਹੋਏ ਲੋਕਾਂ ਨੂੰ ਖਾਣ ਤੋਂ ਬਿਨਾਂ ਕੋਈ ਵੀ ਚਾਰਾ ਨਹੀਂ ਹੈ। ਪਰ ਇਹ ਫੈਸਲਾ ਕੋਈ ਆਸਾਨ ਫੈਸਲਾ ਨਹੀਂ ਸੀ, ਕਿਉਂਕਿ ਜਿਹੜੇ ਲੋਕ ਮਰੇ ਸਨ, ਇਹ ਇਹਨਾਂ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਅਤੇ ਦੋਸਤ ਸਨ। ਪਰ ਸਮੇਂ ਦੇ ਨਾਲ ਇਹਨਾਂ ਨੂੰ ਮਹਿਸੂਸ ਹੋਇਆ ਕਿ ਇਹਨਾਂ ਦੇ ਕੋਲ ਇਸ ਤੋਂ ਬਿਨਾਂ ਕੋਈ ਚਾਰਾ ਬਚਿਆ ਹੀ ਨਹੀਂ, ਇਸ ਲਈ ਇਹਨਾਂ ਨੇ ਮਰੇ ਹੋਏ ਲੋਕਾਂ ਨੂੰ ਹੀ ਆਪਣਾ ਭੋਜਨ ਬਣਾਇਆ। ਕ੍ਰੈਸ਼ ਦੇ 16 ਦਿਨਾਂ ਬਾਅਦ, ਜਾਣੀ ਕਿ 29 ਅਕਤੂਬਰ ਨੂੰ, ਜਦੋਂ ਇਹ ਸਾਰੇ ਲੋਕ ਸੌਂ ਰਹੇ ਹੁੰਦੇ ਨੇ ਤਾਂ ਅਚਾਨਕ ਇੱਕ ਬਰਫ਼ ਦਾ ਬਹੁਤ ਤੇਜ਼ ਤੂਫਾਨ ਆਉਂਦਾ ਹੈ। ਦੇਖਦੇ ਹੀ ਦੇਖਦੇ ਇਹ ਬਰਫ਼ ਇਸ ਜਹਾਜ਼ ਦੇ ਅੰਦਰ ਭਰ ਜਾਂਦੀ ਹੈ, ਜਿਸ ਦੇ ਕਾਰਨ ਅੱਠ ਯਾਤਰੀ ਸਾਹ ਨਾ ਲੈਣ ਕਾਰਨ ਉਸੇ ਰਾਤ ਮਾਰੇ ਜਾਂਦੇ ਨੇ। ਹੁਣ ਸਿਰਫ ਇਸ ਜਹਾਜ਼ ਦੇ ਵਿੱਚ 19 ਯਾਤਰੀ ਹੀ ਬਚੇ ਸਨ। ਇਸ ਤੋਂ ਬਾਅਦ ਪ੍ਰਾਡੋ ਇੱਕ ਲੋਹੇ ਦੇ ਡੰਡੇ ਦੇ ਨਾਲ ਲਗਾਤਾਰ ਇਸ ਬਰਫ਼ ਦੇ ਵਿੱਚ ਦੀ ਹੋਲ ਬਣਾ ਕੇ ਉੱਪਰ ਸਤ੍ਹਾ ਦੇ ਉੱਪਰ ਪਹੁੰਚ ਜਾਂਦਾ ਹੈ ਤੇ ਬਾਹਰ ਨਿਕਲਣ ਸਾਰ ਹੀ ਉਸ ਨੂੰ ਪਤਾ ਲੱਗਦਾ ਹੈ ਕਿ ਬਾਹਰ ਹੋਰ ਬਹੁਤ ਜ਼ਿਆਦਾ ਭਿਆਨਕ ਬਰਫ਼ ਦਾ ਤੂਫਾਨ ਆ ਰਿਹਾ ਹੈ, ਇਸ ਕਰਕੇ ਅੰਦਰ ਬੈਠਣ ਦੇ ਵਿੱਚ ਹੀ ਭਲਾਈ ਹੈ। ਤੇ ਅਗਲੇ ਲਗਾਤਾਰ 3 ਦਿਨਾਂ ਤੱਕ ਇਹ ਸਾਰੇ ਲੋਕ ਜਹਾਜ਼ ਦੇ ਇੱਕ ਛੋਟੇ ਜਿਹੇ ਹਿੱਸੇ ਦੇ ਵਿੱਚ ਹੀ ਫਸੇ ਰਹਿੰਦੇ ਨੇ ਤੇ 3 ਦਿਨਾਂ ਬਾਅਦ ਜਦੋਂ ਇਹ ਲੋਕ ਬਾਹਰ ਨਿਕਲ ਕੇ ਦੇਖਦੇ ਨੇ ਤਾਂ ਪੂਰਾ ਮੌਸਮ ਸਾਫ਼ ਹੋ ਚੁੱਕਿਆ ਹੁੰਦਾ ਹੈ। ਤੇ ਹੁਣ ਇਹਨਾਂ ਨੂੰ ਮਹਿਸੂਸ ਵੀ ਹੋ ਚੁੱਕਿਆ ਸੀ ਕਿ ਕਿਸੇ ਹੋਰ ਤੋਂ ਉਮੀਦ ਲਗਾਉਣ ਦੀ ਥਾਂ ਉਹਨਾਂ ਨੂੰ ਆਪ ਕੋਸ਼ਿਸ਼ ਕਰਨੀ ਪਵੇਗੀ ਇੱਥੋਂ ਜਿਉਂਦੇ ਬਾਹਰ ਨਿਕਲਣ ਦੇ ਲਈ। ਇਸ ਤੋਂ ਬਾਅਦ ਇਹ ਲੋਕ ਫੈਸਲਾ ਕਰਦੇ ਨੇ ਕਿ ਇਹਨਾਂ ਦੇ ਵਿੱਚੋਂ ਤਿੰਨ ਲੋਕ, ਕੌਂਸਸ, ਪ੍ਰਾਡੋ ਅਤੇ ਬਿਜੈਂਟਾ, ਪੈਦਲ ਜਾ ਕੇ ਮਦਦ ਲੱਭਣ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਇਹਨਾਂ ਤਿੰਨਾਂ ਨੂੰ ਜ਼ਿਆਦਾ ਖਾਣਾ ਤੇ ਗਰਮ ਕੱਪੜੇ ਦੇ ਕੇ ਉੱਥੋਂ ਭੇਜ ਦਿੱਤਾ ਜਾਂਦਾ ਹੈ। ਇੱਥੋਂ ਇਹ ਤਿੰਨੇ ਅੰਦਾਜ਼ਾ ਲਗਾਉਂਦੇ ਨੇ ਕਿ ਜੇਕਰ ਉਹ ਵੈਸਟ ਦੀ ਸਾਈਡ ਜਾਣਗੇ ਤਾਂ ਉਹ ਚਿੱਲੀ ਦੀ ਕੰਟਰੀ ਸਾਈਡ ਏਰੀਏ ਦੇ ਵਿੱਚ ਪਹੁੰਚ ਜਾਣਗੇ, ਪਰ ਇਹਨਾਂ ਦਾ ਇਹ ਅੰਦਾਜ਼ਾ ਬਿਲਕੁਲ ਗਲਤ ਸੀ। ਹੁਣ ਜਹਾਜ਼ ਨੂੰ ਕ੍ਰੈਸ਼ ਹੋਏ 33 ਦਿਨ ਹੋ ਚੁੱਕੇ ਸਨ ਤੇ ਕੁਝ ਦਿਨ ਚੱਲਣ ਤੋਂ ਬਾਅਦ ਹੀ ਇਹਨਾਂ ਨੂੰ ਜਹਾਜ਼ ਦਾ ਕ੍ਰੈਸ਼ ਹੋਇਆ ਪਿਛਲਾ ਟੁਕੜਾ ਲੱਭ ਜਾਂਦਾ ਹੈ, ਜਿਸ ਦੇ ਵਿੱਚ ਇਹਨਾਂ ਨੂੰ ਥੋੜੇ ਬਹੁਤੇ ਗਰਮ ਕੱਪੜੇ, ਖਾਣਾ ਤੇ ਦਵਾਈਆਂ ਮਿਲਦੀਆਂ ਨੇ, ਜਿਨ੍ਹਾਂ ਨੂੰ ਲੈ ਕੇ ਫਿਰ ਤੋਂ ਅੱਗੇ ਚੱਲਣਾ ਸ਼ੁਰੂ ਕਰ ਦਿੰਦੇ ਨੇ। ਕ੍ਰੈਸ਼ ਦੇ 49 ਦਿਨਾਂ ਬਾਅਦ ਫਿਰ ਤੋਂ ਬਰਫ਼ ਦਾ ਇੱਕ ਖਤਰਨਾਕ ਤੂਫਾਨ ਆਉਂਦਾ ਹੈ, ਜਿਸ ਦੇ ਵਿੱਚ ਹੋਰ ਤਿੰਨ ਯਾਤਰੀ ਮਾਰੇ ਜਾਂਦੇ ਨੇ। ਦੂਜੇ ਪਾਸੇ ਇਹ ਤਿੰਨੇ ਲੋਕ ਹਜੇ ਵੀ ਚੱਲ ਰਹੇ ਹੁੰਦੇ ਨੇ ਤੇ ਇੱਕ ਮੌਕਾ ਅਜਿਹਾ ਵੀ ਆਉਂਦਾ ਹੈ ਜਦੋਂ ਇਹਨਾਂ ਦੇ ਵਿੱਚ ਚੱਲਣ ਦੀ ਬਿਲਕੁਲ ਵੀ ਹਿੰਮਤ ਨਹੀਂ ਰਹਿੰਦੀ, ਪਰ ਇਹ ਲੋਕ ਹਾਰ ਨਹੀਂ ਮੰਨਦੇ ਤੇ ਲਗਾਤਾਰ ਚੱਲਦੇ ਹੀ ਰਹਿੰਦੇ ਨੇ ਤੇ ਇਹ ਲਗਾਤਾਰ ਗਲੇਸ਼ੀਅਰ ਅਤੇ ਪਹਾੜਾਂ ਦੇ ਉੱਪਰ ਚੜ੍ਹਦੇ ਰਹਿੰਦੇ ਨੇ। ਤੇ ਇੱਕ ਦਿਨ ਜਦੋਂ ਇਹ ਇੱਕ ਪਹਾੜ ਦੀ ਚੋਟੀ ਦੇ ਉੱਪਰ ਪਹੁੰਚਦੇ ਨੇ ਤਾਂ ਇਹ ਦੇਖਦੇ ਨੇ ਕਿ ਉਹਨਾਂ ਦੇ ਚਾਰੇ ਪਾਸੇ ਸਿਰਫ ਬਰਫ਼ ਦੇ ਨਾਲ ਲੱਦੇ ਹੋਏ ਪਹਾੜ ਨੇ, ਜਿਸ ਨੂੰ ਦੇਖ ਕੇ ਇਹਨਾਂ ਦੀ ਹਿੰਮਤ ਹੋਰ ਜ਼ਿਆਦਾ ਟੁੱਟ ਜਾਂਦੀ ਹੈ। ਪਰ ਉਸੇ ਟਾਈਮ ਹੀ ਇਹਨਾਂ ਨੂੰ ਦੋ ਅਜਿਹੇ ਪਹਾੜ ਨਜ਼ਰ ਆਉਂਦੇ ਨੇ ਜਿਨ੍ਹਾਂ ਦੇ ਉੱਪਰ ਬਿਲਕੁਲ ਵੀ ਬਰਫ਼ ਨਹੀਂ ਹੁੰਦੀ ਤੇ ਉੱਥੋਂ ਇਹ ਅੰਦਾਜ਼ਾ ਲਗਾਉਂਦੇ ਨੇ ਕਿ ਉਹਨਾਂ ਨੂੰ ਲਗਾਤਾਰ ਆਹ ਸੁੱਕੇ ਪਹਾੜਾਂ ਵੱਲ ਹੀ ਤੁਰਦੇ ਰਹਿਣਾ ਚਾਹੀਦਾ ਹੈ। ਤੇ ਕੁਝ ਦਿਨ ਚੱਲਣ ਤੋਂ ਬਾਅਦ ਇਹ ਇੱਕ ਵੈਲੀ ਦੇ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਜਾ ਕੇ ਇਹਨਾਂ ਨੂੰ ਇੱਕ ਪਾਣੀ ਦੀ ਨਦੀ ਮਿਲਦੀ ਹੈ। ਉਸ ਦਿਨ ਇਹਨਾਂ ਨੂੰ ਨਦੀ ਦਾ ਮਿਲਣਾ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਇਹ ਨਦੀ ਦਾ ਪਾਣੀ ਪੀਣ ਤੋਂ ਬਾਅਦ ਤੁਰੰਤ ਫੈਸਲਾ ਕਰਦੇ ਨੇ ਕਿ ਉਹਨਾਂ ਨੂੰ ਇਸ ਨਦੀ ਦੇ ਨਾਲ-ਨਾਲ ਹੀ ਅੱਗੇ ਵਧਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਨਦੀ ਉਹਨਾਂ ਨੂੰ ਕਿਸੇ ਨਾ ਕਿਸੇ ਪਿੰਡ ਜਾਂ ਸ਼ਹਿਰ ਤੱਕ ਜ਼ਰੂਰ ਪਹੁੰਚਾ ਦੇਵੇਗੀ। ਤੇ ਲਗਾਤਾਰ ਉਹ ਦਿਸ਼ਾ ਦੇ ਵਿੱਚ 9 ਦਿਨ ਚੱਲਣ ਤੋਂ ਬਾਅਦ ਇਹਨਾਂ ਨੂੰ ਇਨਸਾਨ ਦੀ ਮੌਜੂਦਗੀ ਦੇ ਹੁਣ ਕੁਝ ਨਿਸ਼ਾਨ ਦਿਖਣ ਲੱਗਦੇ ਨੇ। ਇਹਨਾਂ ਨੂੰ ਖੇਤਾਂ ਦੇ ਵਿੱਚ ਕੁਝ ਗਾਵਾਂ ਦਿਖਾਈ ਦਿੰਦੀਆਂ ਨੇ ਤੇ ਥੋੜਾ ਅੱਗੇ ਚੱਲਣ ਤੋਂ ਬਾਅਦ ਇਹਨਾਂ ਨੂੰ ਤਿੰਨ ਇਨਸਾਨ ਖੜੇ ਦਿਖਾਈ ਦਿੰਦੇ ਨੇ। ਇਸ ਤੋਂ ਬਾਅਦ ਇਹ ਤਿੰਨੇ ਜਣੇ ਚੀਕਾਂ ਮਾਰਦੇ ਨੇ ਤੇ ਆਵਾਜ਼ਾਂ ਮਾਰਦੇ ਨੇ, ਜਿਸ ਕਾਰਨ ਸਾਹਮਣੇ ਵਾਲੇ ਤਿੰਨ ਇਨਸਾਨਾਂ ਦੇ ਵਿੱਚੋਂ ਇੱਕ ਜਣਾ ਇਹਨਾਂ ਨੂੰ ਦੇਖ ਲੈਂਦਾ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਜਣਾ ਇਹਨਾਂ ਵੱਲ ਦੇਖ ਕੇ ਉੱਚੀ ਦੇਣੇ ਕਹਿੰਦਾ ਹੈ, "ਟੁਮਾਰੋ", ਮਤਲਬ ਕਿ ਉਹ ਕੱਲ ਫਿਰ ਆਵੇਗਾ। ਇਸ ਤੋਂ ਬਾਅਦ ਅਗਲੇ ਦਿਨ ਉਹ ਇਨਸਾਨ ਆਪਣੇ ਘੋੜੇ ਦੇ ਉੱਪਰ ਬੈਠ ਕੇ ਆਪਣੇ ਤਿੰਨ ਸਾਥੀਆਂ ਦੇ ਨਾਲ ਉੱਥੇ ਆਉਂਦਾ ਹੈ ਤੇ ਆਪਣੇ ਨਾਲ ਕੁਝ ਖਾਣਾ, ਪੇਪਰ ਅਤੇ ਇੱਕ ਪੈਨ ਲੈ ਕੇ ਆਉਂਦਾ ਹੈ ਤੇ ਉਹ ਉਸ ਪੇਪਰ ਅਤੇ ਪੈਨ ਨੂੰ ਤੇ ਇੱਕ ਧਾਗੇ ਦੇ ਨਾਲ ਬੰਨ੍ਹ ਕੇ ਇਹਨਾਂ ਵੱਲ ਸੁੱਟਦਾ ਹੈ। ਤੇ ਆਖਰਕਾਰ 2 ਮਹੀਨੇ ਲੱਗਣ ਤੋਂ ਬਾਅਦ ਪਰਾਡੋ ਆਪਣਾ ਮੈਸੇਜ ਬਾਹਰੀ ਦੁਨੀਆ ਤੱਕ ਪਹੁੰਚਾ ਦਿੰਦਾ ਹੈ। ਪਰਾਡੋ ਉਸ ਪੇਪਰ ਦੇ ਉੱਪਰ ਲਿਖਦਾ ਹੈ ਕਿ ਮੈਂ ਉਰੂਗਵੇ ਤੋਂ ਆਇਆ ਹਾਂ, ਅਸੀਂ 10 ਦਿਨਾਂ ਤੋਂ ਲਗਾਤਾਰ ਪੈਦਲ ਚੱਲ ਰਹੇ ਹਾਂ, ਸਾਡੇ ਜ਼ਖਮੀ ਸਾਥੀ ਕ੍ਰੈਸ਼ ਸਾਈਟ ਦੇ ਉੱਪਰ ਮੌਜੂਦ ਨੇ ਤੇ ਸਾਡੇ ਕੋਲ ਵੀ ਹੁਣ ਚੱਲਣ ਦੀ ਹਿੰਮਤ ਬਿਲਕੁਲ ਵੀ ਨਹੀਂ ਬਚੀ। ਅਸੀਂ ਸਾਰੇ ਹੁਣ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਾਂ, ਸਾਨੂੰ ਬਚਾ ਲਓ। ਤੇ ਜਦੋਂ ਸਾਹਮਣੇ ਵਾਲਾ ਆਦਮੀ ਇਸ ਨੋਟ ਨੂੰ ਪੜ੍ਹਦਾ ਹੈ ਤਾਂ ਉਸ ਨੂੰ ਯਕੀਨ ਨਹੀਂ ਹੁੰਦਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਦੀ ਖਬਰ ਉਸ ਨੇ 2 ਮਹੀਨੇ ਪਹਿਲਾਂ ਰੇਡੀਓ ਦੇ ਉੱਪਰ ਕ੍ਰੈਸ਼ ਹੋਣ ਬਾਰੇ ਸੁਣੀ ਸੀ। ਉਸ ਨੂੰ ਯਕੀਨ ਨਹੀਂ ਹੁੰਦਾ ਕਿ ਲੋਕ ਹਜੇ ਤੱਕ ਵੀ ਜਿਉਂਦੇ ਨੇ। ਉਹ ਇਹਨਾਂ ਦੇ ਵੱਲ ਇੱਕ ਬ੍ਰੈਡ ਦੇ ਪੈਕਟ ਨੂੰ ਸੁੱਟਦਾ ਹੈ ਤੇ ਵਾਪਸ ਚਲਿਆ ਜਾਂਦਾ ਹੈ। ਤੇ ਆਖਰਕਾਰ 10 ਘੰਟੇ ਸਫ਼ਰ ਕਰਨ ਤੋਂ ਬਾਅਦ ਆਰਮੀ ਹੈੱਡਕੁਆਰਟਰ ਤੋਂ ਆਰਮੀ ਮਦਦ ਲੈ ਕੇ ਇਹਨਾਂ ਤੱਕ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਉੱਥੋਂ ਰੈਸਕਿਊ ਕਰ ਲਿਆ ਜਾਂਦਾ ਹੈ ਤੇ ਉਸ ਸਮੇਂ ਪਤਾ ਲੱਗਦਾ ਹੈ ਕਿ ਇਹ ਤਿੰਨੇ ਜਾਣੇ ਲਗਭਗ 61 ਕਿਲੋਮੀਟਰ ਸਫ਼ਰ ਕਰ ਚੁੱਕੇ ਸਨ ਪਹਾੜਾਂ ਦੇ ਵਿੱਚ ਪੈਦਲ। ਤੇ ਦੇਖਦੇ ਹੀ ਦੇਖਦੇ ਇਹ ਖਬਰ ਪੂਰੀ ਦੁਨੀਆ ਦੇ ਵਿੱਚ ਫੈਲ ਜਾਂਦੀ ਹੈ ਤੇ 72 ਦਿਨਾਂ ਬਾਅਦ ਬਚੇ ਹੋਏ ਯਾਤਰੀਆਂ ਨੂੰ ਵੀ ਰੈਸਕਿਊ ਕਰ ਲਿਆ ਜਾਂਦਾ ਹੈ। ਦੋ ਜਹਾਜ਼ ਕ੍ਰੈਸ਼ ਹੋਈ ਜਗ੍ਹਾ ਦੇ ਉੱਪਰ ਪਹੁੰਚਦੇ ਨੇ ਤੇ ਬਚੇ ਹੋਏ 16 ਲੋਕਾਂ ਨੂੰ ਉੱਥੋਂ ਉਹ ਰੈਸਕਿਊ ਕਰ ਲੈਂਦੇ ਨੇ। ਇਹ ਸੀ ਜੀ ਇੱਕ ਸੱਚੀ ਕਹਾਣੀ ਫਲਾਈਟ 571 ਦੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।